ਚੈਤਰੀ ਨਵਰਾਤਰਿਆਂ ਦੀ ਸ਼ੁਰੂਆਤ ਤੀਹ ਮਾਰਚ ਤੋਂ ਹੋ ਚੁੱਕੀ ਹੈ। ਬੀਤੇ ਦਿਨ ਐਤਵਾਰ ਨੂੰ ਚੈਤਰ ਨਵਰਾਤਰੀ ਦਾ ਪਹਿਲਾ ਦਿਨ ਰਿਹਾ ਹੈ। ਇਸ ਦੌਰਾਨ ਸ਼ਰਧਾਲੂਆਂ ਦੇ ਵੱਲੋਂ ਮਾਂ ਸ਼ੈਲਪੁੱਤਰੀ ਦੀ ਪੂਜਾ ਅਤੇ ਕਲਸ਼ ਸਥਾਪਨਾ ਕੀਤੀ ਗਈ ਹੈ। ਪਹਿਲੇ ਦਿਨ ਦੇਸ਼ ਭਰ ਦੇ ਮੰਦਰਾਂ ਦੇ ਵਿੱਚ ਸ਼ਰਧਾਲੂਆਂ ਦੀ ਭਾਰੀ ਭੀੜ ਦੇਖਣ ਨੂੰ ਮਿਲੀ ਹੈ। ਇਕੱਤੀ ਮਾਰਚ ਨੂੰ ਨਵਰਾਤਰੀ ਦਾ ਦੂਜਾ ਦਿਨ ਹੈ, ਯਾਨੀ ਕਿ ਅੱਜ, ਪਰ ਅੱਜ ਇੱਕੋ ਦਿਨ ਦੋ ਨਵਰਾਤਰਿਆਂ ਦਾ ਯੋਗ ਹੈ, ਯਾਨੀ ਕਿ ਅੱਜ ਇੱਕੋ ਦਿਨ ਦੂਜਾ ਤੇ ਤੀਜਾ ਨਵਰਾਤਰੀ ਮਨਾਇਆ ਜਾਣਾ ਹੈ। ਇਸ ਦੇ ਪਿੱਛੇ ਕੀ ਕਾਰਨ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਇਕੱਤੀ ਮਾਰਚ ਯਾਨੀ ਕਿ ਅੱਜ ਦੋ ਹਜ਼ਾਰ ਪੱਚੀ ਨਵਰਾਤਰੀ ਤਿਉਹਾਰ ਦਾ ਦੂਜਾ ਦਿਨ ਹੈਗਾ, ਪਰ ਇਸ ਦਿਨ ਦੂਜੀ ਅਤੇ ਤੀਜੀ ਨਵਰਾਤਰੀ ਇਕੱਠੇ ਮਨਾਈ ਜਾਵੇਗੀ। ਇਸ ਦਿਨ ਦ੍ਰਿਤੀਆ ਤਿਥੀ ਸਵੇਰੇ ਨੌ ਵੱਜ ਕੇ ਗਿਆਰਾਂ ਵਜੇ ਗਿਆਰਾਂ ਮਿੰਟ ਦੇ ਉੱਤੇ ਚੱਲੇਗੀ, ਜਦਕਿ ਇਸ ਤੋਂ ਬਾਅਦ ਤ੍ਰਿਤੀਆ ਤਿਥੀ ਸ਼ੁਰੂ ਹੋਵੇਗੀ, ਜੋ ਕਿ ਇੱਕ ਅਪ੍ਰੈਲ ਸਵੇਰੇ ਯਾਨੀ ਕਿ ਕੱਲ ਸਵੇਰੇ ਸੂਰਜ ਚੜ੍ਹਦੇ ਸਾਰ ਹੀ ਸਮਾਪਤ ਹੋ ਜਾਵੇਗੀ, ਕਿਉਂਕਿ ਤ੍ਰਿਤੀਆ ਤਿਥੀ ਇੱਕ ਅਪ੍ਰੈਲ ਨੂੰ ਸੂਰਜ ਚੜ੍ਹਨ ਦੇ ਸਮੇਂ ਮੌਜੂਦ ਨਹੀਂ ਹੋਵੇਗੀ। ਇਸ ਦੇ ਲਈ ਤੀਜੀ ਨਵਰਾਤਰੀ ਵੀ ਇਕੱਤੀ ਮਾਰਚ ਯਾਨੀ ਕਿ ਅੱਜ ਹੀ ਮਨਾਈ ਜਾਵੇਗੀ। ਨੌ ਦਿਨ ਵਰਤ ਰੱਖਣ ਵਾਲੇ ਸ਼ਰਧਾਲੂ ਨਵਰਾਤਰੀ ਦੇ ਦੂਜੇ ਦਿਨ ਯਾਨੀ ਕਿ ਅੱਜ ਮਾਂ ਬ੍ਰਹਮਚਾਰਣੀ ਦੇ ਨਾਲ ਨਾਲ ਮਾਂ ਚੰਦਰ ਘੰਟਾ ਦੀ ਵੀ ਪੂਜਾ ਕਰਨਗੇ। ਤੁਹਾਨੂੰ ਦੱਸ ਦਈਏ ਕਿ ਇਸ ਦੀ ਪੂਜਾ ਤੇ ਵਿਧੀ ਕਿਵੇਂ ਹੁੰਦੀ ਹੈ। ਦਰਅਸਲ ਬ੍ਰਹਮਾ ਮਹੂਰਤ ਦੇ ਵਿੱਚ ਉੱਠ ਕੇ ਇਸ਼ਨਾਨ ਕਰਨਾ ਚਾਹੀਦਾ ਹੈ। ਇਸ ਤੋਂ ਬਾਅਦ ਮਾਂ ਨੂੰ ਸ਼ੁੱਧ ਜਲ ਅਤੇ ਜਿਹੜੀ ਕਿ ਪੰਚਾਮ੍ਰਿਤ ਦੇ ਨਾਲ ਇਸ਼ਨਾਨ ਕਰਵਾਓ। ਵੱਖ-ਵੱਖ ਤਰ੍ਹਾਂ ਦੇ ਫੁੱਲ, ਅਕਸ਼ਤ, ਕੁੰਕੁਮ, ਸਿੰਦੂਰ ਚੜਾਓ। ਕੇਸਰ ਅਤੇ ਦੁੱਧ ਤੋਂ ਬਣੀ ਮਠਿਆਈ ਜਾਂ ਫਿਰ ਖੀਰ ਚੜਾਓ। ਮਾਂ ਨੂੰ ਚਿੱਟੇ ਕਮਲ, ਗੁਲਾਬ ਦੀ ਮਾਲਾ ਚੜਾਓ ਅਤੇ ਪ੍ਰਾਰਥਨਾ ਕਰਦੇ ਸਮੇਂ ਮੰਤਰ ਦਾ ਜਾਪ ਕਰੋ। ਅੰਤ ਦੇ ਵਿੱਚ ਮਾਤਾ ਦੀ ਆਰਤੀ ਕਰੋ ਤੇ ਮਾਂ ਚੰਦਰ ਘੰਟਾ ਦਾ ਮੰਤਰ ਜਾਪ ਕਰੋ। ਤਾਂ ਇਹ ਸੀਗੀ ਜਿਹੜੀ ਕਿ ਅੱਜ ਬ੍ਰਹਮਚਾਰਨੀ ਅਤੇ ਮਾਂ ਚੰਦਰ ਘੰਟਾ ਦਾ ਇੱਕੋ ਦਿਨ ਦੇ ਵਿੱਚ ਦੋਨਾਂ ਦੀ ਆਰਤੀ ਕੀਤੀ ਜਾਵੇਗੀ। ਤਾਂ ਇੱਕ ਦਿਨ ਦੇ ਵਿੱਚ ਦੋਨੋਂ ਨਵਰਾਤਰੇ ਲੋਕਾਂ ਦੇ ਵੱਲੋਂ ਅੱਜ ਮਨਾਏ ਜਾ ਰਹੇ ਨੇ। ਤਾਂ ਦੱਸ ਦਈਏ ਕਿ ਨਵਰਾਤਰੀ ਦੇ ਪਾਵਨ ਦਿਨ ਚੱਲ ਰਹੇ ਨੇ, ਪਵਿੱਤਰ ਦਿਨ ਚੱਲ ਰਹੇ ਨੇ, ਜਿਸ ਨੂੰ ਲੈ ਕੇ ਲੋਕਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਦੇਖਣ ਨੂੰ ਮਿਲੀਆਂ ਨੇ। ਮੰਦਰਾਂ ਦੇ ਵਿੱਚ ਭਾਰੀ ਭੀੜ ਦੇਖਣ ਨੂੰ ਮਿਲ ਰਹੀ ਹੈ। ਲੋਕ ਨਹਾ ਧੋ ਕੇ ਸਵੇਰੇ ਤੜਕਸਾਰ ਮੰਦਿਰ ਦੇ ਵਿੱਚ ਦਰਸ਼ਨ ਕਰਨ ਲਈ ਜਾਂਦੇ ਨੇ ਤੇ ਆਪਣੀ ਮਨੋਕਾਮਨਾਵਾਂ ਦੇ ਲਈ ਅਰਦਾਸ ਕਰਦੇ ਨੇ, ਪ੍ਰਾਰਥਨਾਵਾਂ ਕਰਦੇ ਨੇ ਕਿ ਸਾਡੀ ਮਨੋਕਾਮਨਾ ਪੂਰੀ ਹੋ ਜਾਏ। ਤਾਂ ਦੱਸ ਦਈਏ ਕਿ ਜੋ ਪਾਵਨ ਦਿਨ ਚੱਲ ਰਹੇ ਨੇ, ਇਹਨਾਂ ਦੇ ਵਿੱਚ ਲੋਕ ਆਪਣੇ ਘਰ ਦੇ ਵਿੱਚ ਦੀਆ ਵੀ ਜਲਾ ਕੇ ਰੱਖਦੇ ਨੇ। ਕਈ ਲੋਕ ਆਪਣੇ ਘਰ ਦੇ ਵਿੱਚ ਅਖੰਡ ਜੋਤ ਵੀ ਜਲਾ ਕੇ ਰੱਖਦੇ ਨੇ ਤੇ ਘਰ ਨੂੰ ਸੁੰਨਾ ਨਹੀਂ ਛੱਡਦੇ, ਕੋਈ ਨਾ ਕੋਈ ਵਿਅਕਤੀ ਉਸ ਘਰ ਦੇ ਵਿੱਚ ਜ਼ਰੂਰ ਮੌਜੂਦ ਹੁੰਦਾ ਹੈਗਾ। ਚੈਤਰੀ ਨਵਰਾਤਰਿਆਂ ਦੀ ਸ਼ੁਰੂਆਤ ਤੀਹ ਮਾਰਚ ਤੋਂ ਹੋ ਚੁੱਕੀ ਹੈ। ਬੀਤੇ ਦਿਨ ਐਤਵਾਰ ਨੂੰ ਚੈਤਰ ਨਵਰਾਤਰੀ ਦਾ ਪਹਿਲਾ ਦਿਨ ਰਿਹਾ ਹੈ। ਇਸ ਦੌਰਾਨ ਸ਼ਰਧਾਲੂਆਂ ਦੇ ਵੱਲੋਂ ਮਾਂ ਸ਼ੈਲਪੁੱਤਰੀ ਦੀ ਪੂਜਾ ਅਤੇ ਕਲਸ਼ ਸਥਾਪਨਾ ਕੀਤੀ ਗਈ ਹੈ। ਪਹਿਲੇ ਦਿਨ ਦੇਸ਼ ਭਰ ਦੇ ਮੰਦਰਾਂ ਦੇ ਵਿੱਚ ਸ਼ਰਧਾਲੂਆਂ ਦੀ ਭਾਰੀ ਭੀੜ ਦੇਖਣ ਨੂੰ ਮਿਲੀ ਹੈ। ਇਕੱਤੀ ਮਾਰਚ ਨੂੰ ਨਵਰਾਤਰੀ ਦਾ ਦੂਜਾ ਦਿਨ ਹੈ, ਯਾਨੀ ਕਿ ਅੱਜ, ਪਰ ਅੱਜ ਇੱਕੋ ਦਿਨ ਦੋ ਨਵਰਾਤਰਿਆਂ ਦਾ ਯੋਗ ਹੈ, ਯਾਨੀ ਕਿ ਅੱਜ ਇੱਕੋ ਦਿਨ ਦੂਜਾ ਤੇ ਤੀਜਾ ਨਵਰਾਤਰੀ ਮਨਾਇਆ ਜਾਣਾ ਹੈ।
ਇਸ ਦੇ ਪਿੱਛੇ ਕੀ ਕਾਰਨ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਇਕੱਤੀ ਮਾਰਚ ਯਾਨੀ ਕਿ ਅੱਜ ਦੋ ਹਜ਼ਾਰ ਪੱਚੀ ਨਵਰਾਤਰੀ ਤਿਉਹਾਰ ਦਾ ਦੂਜਾ ਦਿਨ ਹੈਗਾ, ਪਰ ਇਸ ਦਿਨ ਦੂਜੀ ਅਤੇ ਤੀਜੀ ਨਵਰਾਤਰੀ ਇਕੱਠੇ ਮਨਾਈ ਜਾਵੇਗੀ। ਇਸ ਦਿਨ ਦ੍ਰਿਤੀਆ ਤਿਥੀ ਸਵੇਰੇ ਨੌ ਵੱਜ ਕੇ ਗਿਆਰਾਂ ਵਜੇ ਗਿਆਰਾਂ ਮਿੰਟ ਦੇ ਉੱਤੇ ਚੱਲੇਗੀ, ਜਦਕਿ ਇਸ ਤੋਂ ਬਾਅਦ ਤ੍ਰਿਤੀਆ ਤਿਥੀ ਸ਼ੁਰੂ ਹੋਵੇਗੀ, ਜੋ ਕਿ ਇੱਕ ਅਪ੍ਰੈਲ ਸਵੇਰੇ ਯਾਨੀ ਕਿ ਕੱਲ ਸਵੇਰੇ ਸੂਰਜ ਚੜ੍ਹਦੇ ਸਾਰ ਹੀ ਸਮਾਪਤ ਹੋ ਜਾਵੇਗੀ, ਕਿਉਂਕਿ ਤ੍ਰਿਤੀਆ ਤਿਥੀ ਇੱਕ ਅਪ੍ਰੈਲ ਨੂੰ ਸੂਰਜ ਚੜ੍ਹਨ ਦੇ ਸਮੇਂ ਮੌਜੂਦ ਨਹੀਂ ਹੋਵੇਗੀ। ਇਸ ਦੇ ਲਈ ਤੀਜੀ ਨਵਰਾਤਰੀ ਵੀ ਇਕੱਤੀ ਮਾਰਚ ਯਾਨੀ ਕਿ ਅੱਜ ਹੀ ਮਨਾਈ ਜਾਵੇਗੀ। ਨੌ ਦਿਨ ਵਰਤ ਰੱਖਣ ਵਾਲੇ ਸ਼ਰਧਾਲੂ ਨਵਰਾਤਰੀ ਦੇ ਦੂਜੇ ਦਿਨ ਯਾਨੀ ਕਿ ਅੱਜ ਮਾਂ ਬ੍ਰਹਮਚਾਰਣੀ ਦੇ ਨਾਲ ਨਾਲ ਮਾਂ ਚੰਦਰ ਘੰਟਾ ਦੀ ਵੀ ਪੂਜਾ ਕਰਨਗੇ। ਤੁਹਾਨੂੰ ਦੱਸ ਦਈਏ ਕਿ ਇਸ ਦੀ ਪੂਜਾ ਤੇ ਵਿਧੀ ਕਿਵੇਂ ਹੁੰਦੀ ਹੈ। ਦਰਅਸਲ ਬ੍ਰਹਮਾ ਮਹੂਰਤ ਦੇ ਵਿੱਚ ਉੱਠ ਕੇ ਇਸ਼ਨਾਨ ਕਰਨਾ ਚਾਹੀਦਾ ਹੈ। ਇਸ ਤੋਂ ਬਾਅਦ ਮਾਂ ਨੂੰ ਸ਼ੁੱਧ ਜਲ ਅਤੇ ਜਿਹੜੀ ਕਿ ਪੰਚਾਮ੍ਰਿਤ ਦੇ ਨਾਲ ਇਸ਼ਨਾਨ ਕਰਵਾਓ। ਵੱਖ-ਵੱਖ ਤਰ੍ਹਾਂ ਦੇ ਫੁੱਲ, ਅਕਸ਼ਤ, ਕੁੰਕੁਮ, ਸਿੰਦੂਰ ਚੜਾਓ। ਕੇਸਰ ਅਤੇ ਦੁੱਧ ਤੋਂ ਬਣੀ ਮਠਿਆਈ ਜਾਂ ਫਿਰ ਖੀਰ ਚੜਾਓ। ਮਾਂ ਨੂੰ ਚਿੱਟੇ ਕਮਲ, ਗੁਲਾਬ ਦੀ ਮਾਲਾ ਚੜਾਓ ਅਤੇ ਪ੍ਰਾਰਥਨਾ ਕਰਦੇ ਸਮੇਂ ਮੰਤਰ ਦਾ ਜਾਪ ਕਰੋ। ਅੰਤ ਦੇ ਵਿੱਚ ਮਾਤਾ ਦੀ ਆਰਤੀ ਕਰੋ ਤੇ ਮਾਂ ਚੰਦਰ ਘੰਟਾ ਦਾ ਮੰਤਰ ਜਾਪ ਕਰੋ। ਤਾਂ ਇਹ ਸੀਗੀ ਜਿਹੜੀ ਕਿ ਅੱਜ ਬ੍ਰਹਮਚਾਰਨੀ ਅਤੇ ਮਾਂ ਚੰਦਰ ਘੰਟਾ ਦਾ ਇੱਕੋ ਦਿਨ ਦੇ ਵਿੱਚ ਦੋਨਾਂ ਦੀ ਆਰਤੀ ਕੀਤੀ ਜਾਵੇਗੀ। ਤਾਂ ਇੱਕ ਦਿਨ ਦੇ ਵਿੱਚ ਦੋਨੋਂ ਨਵਰਾਤਰੇ ਲੋਕਾਂ ਦੇ ਵੱਲੋਂ ਅੱਜ ਮਨਾਏ ਜਾ ਰਹੇ ਨੇ। ਤਾਂ ਦੱਸ ਦਈਏ ਕਿ ਨਵਰਾਤਰੀ ਦੇ ਪਾਵਨ ਦਿਨ ਚੱਲ ਰਹੇ ਨੇ, ਪਵਿੱਤਰ ਦਿਨ ਚੱਲ ਰਹੇ ਨੇ, ਜਿਸ ਨੂੰ ਲੈ ਕੇ ਲੋਕਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਦੇਖਣ ਨੂੰ ਮਿਲੀਆਂ ਨੇ। ਮੰਦਿਰਾਂ ਦੇ ਵਿੱਚ ਭਾਰੀ ਭੀੜ ਦੇਖਣ ਨੂੰ ਮਿਲ ਰਹੀ ਹੈ। ਲੋਕ ਨਹਾ ਧੋ ਕੇ ਸਵੇਰੇ ਤੜਕਸਾਰ ਮੰਦਿਰ ਦੇ ਵਿੱਚ ਦਰਸ਼ਨ ਕਰਨ ਲਈ ਜਾਂਦੇ ਨੇ ਤੇ ਆਪਣੀ ਮਨੋਕਾਮਨਾਵਾਂ ਦੇ ਲਈ ਅਰਦਾਸ ਕਰਦੇ ਨੇ, ਪ੍ਰਾਰਥਨਾਵਾਂ ਕਰਦੇ ਨੇ ਕਿ ਸਾਡੀ ਮਨੋਕਾਮਨਾ ਪੂਰੀ ਹੋ ਜਾਏ। ਤਾਂ ਦੱਸ ਦਈਏ ਕਿ ਜੋ ਪਾਵਨ ਦਿਨ ਚੱਲ ਰਹੇ ਨੇ, ਇਹਨਾਂ ਦੇ ਵਿੱਚ ਲੋਕ ਆਪਣੇ ਘਰ ਦੇ ਵਿੱਚ ਦੀਆ ਵੀ ਜਲਾ ਕੇ ਰੱਖਦੇ ਨੇ। ਕਈ ਲੋਕ ਆਪਣੇ ਘਰ ਦੇ ਵਿੱਚ ਅਖੰਡ ਜੋਤ ਵੀ ਜਲਾ ਕੇ ਰੱਖਦੇ ਨੇ ਤੇ ਘਰ ਨੂੰ ਸੁੰਨਾ ਨਹੀਂ ਛੱਡਦੇ, ਕੋਈ ਨਾ ਕੋਈ ਵਿਅਕਤੀ ਉਸ ਘਰ ਦੇ ਵਿੱਚ ਜ਼ਰੂਰ ਮੌਜੂਦ ਹੁੰਦਾ ਹੈਗਾ।